ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. ਰੋਟਰੀ ਕਲੱਬ ਬੰਗਾ ਗਰੀਨ ਵੱਲੋਂ ਸਮਾਜ ਸੇਵਾ ਦੀ ਆਰੰਭੀ ਲੜੀ ਨੂੰ ਅੱਗੇ ਤੋਰਦੇ ਹੋਏ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੰਗਾ ਵਿੱਚ ਵਾਟਰ ਕੂਲਰ ਲਗਵਾਇਆ ਗਿਆ। ਇਸ ਮੌਕੇ ਕਲੱਬ ਦੇ ਪ੍ਰਧਾਨ ਦਿਲਬਾਗ ਸਿੰਘ ਬਾਗੀ, ਡਾਕਟਰ ਧਰਮਜੀਤ ਸਿੰਘ, ਵਾਈਸ ਚਾਂਸਲਰ ਬਾਬਾ ਭਾਗ ਸਿੰਘ ਯੂਨੀਵਰਸਿਟੀ, ਸ਼ਿਵ ਕੌੜਾ, ਡਾਕਟਰ ਪਰਮਜੀਤ ਸਿੰਘ ਅਤੇ ਸਕੂਲ ਪ੍ਰਿੰਸੀਪਲ ਅਮਰੀਕ ਸਿੰਘ ਨੇ ਵਿਚਾਰ ਪੇਸ਼ ਕਰਦਿਆਂ ਕੀ ਕਿਹਾ, ਆ ਜਾਓ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ, ਪਹਿਲਾਂ ਤਾਂ ATC news ਦੇ ਸਾਰੇ ਦਰਸ਼ਕਾਂ ਨੂੰ ਸਾਡੇ ਰੋਟਰੀ ਕਲੱਬ ਬੰਗਾ ਗਰੀਨ ਦੀ ਸਮੂਹ ਇਹ ਟੀਮ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦਾ ਜਿਹੜਾ ਪ੍ਰੋਜੈਕਟ ਹੈਗਾ, ਅਸੀਂ ਰੋਟਰੀ ਕਲੱਬ ਬੰਗਾ ਗਰੀਨ ਵੱਲੋਂ ਅਤੇ ਇੱਥੇ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਬੰਗਾ ਦੇ ਵਿੱਚ ਜਿਹੜਾ ਵਾਟਰ ਕੂਲਰ ਅੱਜ ਇੰਸਟਾਲ ਕੀਤਾ ਹੈਗਾ ਆ, ਉਹ ਅਸੀਂ ਬੱਚਿਆਂ ਦੀ ਲੋੜ ਨੂੰ ਮੁੱਖ ਰੱਖ ਕੇ ਪ੍ਰਿੰਸੀਪਲ ਸਾਹਿਬ ਨੇ ਇਹ ਦੱਸਿਆ ਸੀ ਭਈ ਇੱਥੇ ਜਿਹੜੀ ਬੱਚਿਆਂ ਨੂੰ ਪਾਣੀ ਪੀਣ ਦੀ ਬੜੀ ਸਮੱਸਿਆ ਆ ਰਹੀ ਆ, ਅਤੇ ਉਹ ਮੇਰੀ ਪਤਨੀ ਮੈਡਮ ਮਨਜੀਤ ਕੌਰ, ਸਾਇੰਸ ਮਿਸਟਰਸ, ਜਿਹੜੇ ਇਸੇ ਸਕੂਲ ਤੋਂ ਸਾਇੰਸ ਦਾ ਰਿਟਾਇਰ ਹੋਏ ਨੇ 30 ਜੂਨ ਨੂੰ, ਉਹਨਾਂ ਦੀ ਰਿਟਾਇਰਮੈਂਟ ਦੀ ਖੁਸ਼ੀ 'ਚ ਅਸੀਂ ਰੋਟਰੀ ਕਲੱਬ ਬੰਗਾ ਗਰੀਨ ਦੇ ਰਾਹੀਂ ਇਹ ਜਿਹੜਾ ਵਾਟਰ ਕੂਲਰ ਇੰਸਟਾਲ ਕਰਾ ਕੇ ਦਿੱਤਾ। ਇਹ 150 ਬਾਈ 150 ਦਾ ਇੰਸਟਾਲ ਕੂਲਰ ਹੈ। ਇਹਦੀ ਕਪੈਸਿਟੀ ਇੱਕ ਵਨ ਟਾਈਮ 600 ਬੱਚਾ ਜਿਹੜਾ ਨਾ ਇਹ 'ਚ ਪਾਣੀ ਪੀ ਸਕਦਾ, ਇੰਨੀ ਠੰਡਾ ਕਰਨ ਦੀ ਇਹਦੀ ਕਪੈਸਿਟੀ ਹੈਗੀ ਆ। ਅਤੇ ਮੈਂ ਸਮਝਦਾ ਵੀ ਜ਼ਿੰਦਗੀ ਦਾ ਦੂਜਾ ਨਾਂ ਪਾਣੀ ਆ, ਭਈ ਬੰਦਾ ਭੋਜਨ ਤੋਂ ਬਿਨਾਂ ਤਾਂ 3 ਮਹੀਨੇ ਵੀ ਜਿਉਂਦਾ ਰਹਿ ਸਕਦਾ, ਪਾਣੀ ਤੋਂ ਬਿਨਾਂ 3 ਦਿਨ ਵੀ ਕੱਟਣੇ ਬੜੇ ਔਖੇ ਆ। ਇਸ ਕਰਕੇ ਜਿੱਥੇ ਬੱਚਿਆਂ ਨੂੰ ਅਸੀਂ ਚਾਹੁੰਦੇ ਹਾਂ ਵੀ ਪੜ੍ਹਾਈ ਵੱਲ ਉਹਨਾਂ ਦੀ ਲਗਨ ਲੱਗੇ, ਉੱਥੇ ਉਹਨਾਂ ਨੂੰ ਸ਼ੁੱਧ ਪਾਣੀ ਦੀ ਵਿਵਸਥਾ ਕਰਾਉਣਾ ਵੀ ਇੱਕ ਸਾਡਾ ਬਤੌਰ ਰੋਟਰੀ ਕਲੱਬ ਬੰਗਾ ਗਰੀਨ, ਜਿਹੜੇ ਅਸੀਂ ਲੋੜਵੰਦਾਂ ਦੀ ਮਦਦ ਲਈ ਵਿਆਪਕ ਯਤਨ ਕਰ ਰਹੇ ਹਾਂ ਹਰ ਖੇਤਰ ਦੇ ਵਿੱਚ ਜਿੱਥੇ ਵੀ ਆ, ਉੱਥੇ ਇਸ ਸਮੱਸਿਆ ਨੂੰ ਅਸੀਂ ਪਹਿਲ ਦੇ ਆਧਾਰ 'ਤੇ ਮੁੱਖ ਰੱਖਦੇ ਹੋਇਆਂ ਇਹ ਵਾਟਰ ਕੂਲਰ ਜਿਹੜਾ ਇੰਸਟਾਲ ਕੀਤਾ।
ਪਾਣੀ ਦੀ ਦੁਰਵਰਤੋਂ ਵੀ ਹੋ ਰਹੀ ਕਾਫੀ ਉਹਦੇ ਬਾਰੇ।
ਪਾਣੀ ਦੀ ਜਿਹੜੀ ਦੁਰਵਰਤੋਂ ਹੋ ਰਹੀ ਆ ਜੀ, ਉਹਦੇ ਲਈ ਤਾਂ ਮੈਂ ਇਹ ਸਮਝਦਾ ਵੀ ਜਦੋਂ ਤੱਕ ਸਾਡੇ ਵਿੱਚ ਦੇਸ਼ ਭਗਤੀ ਦਾ ਜਜ਼ਬਾ ਨਹੀਂ ਨਾ ਜਾਗਦਾ, ਉਦੋਂ ਤੱਕ ਕੋਈ ਵੀ ਸਮੱਸਿਆ ਹੱਲ ਨਹੀਂ ਹੋ ਸਕਦੀ, ਭਾਵੇਂ ਪਾਣੀ ਦੀ ਆ ਜਾਂ ਵਾਤਾਵਰਨ ਦੀ ਆ। ਮੈਂ ਸਮਝਦਾ ਵੀ ਸਾਡੇ ਦੇਸ਼ ਦੇ ਲੀਡਰਾਂ ਤੋਂ ਲੈ ਕੇ ਆਮ ਜਨਤਾ ਨੂੰ ਜਿਹੜੀ ਦੇਸ਼ ਭਗਤੀ ਆ, ਉਹ 15 ਅਗਸਤ ਅਤੇ 26 ਜਨਵਰੀ ਨੂੰ ਯਾਦ ਆਉਂਦੀ ਆ। ਲੇਕਿਨ ਜੇ ਹਰ ਬੰਦਾ ਇਹ ਸਮਝੇ ਵੀ ਮੇਰਾ ਇਹ ਦੇਸ਼ ਆ, ਮੈਂ ਇਹਦੇ ਨਾਲ ਮੁਹੱਬਤ ਕਰਨੀ ਆ, ਇਹਦੀ ਜਿਹੜੀ ਹਰ ਜਿਹੜੇ ਸਰੋਤ ਆ ਉਹ ਮੇਰੇ ਆਪਣੇ ਸਰੋਤ ਹੈਗੇ ਆ, ਅਤੇ ਫਿਰ ਬੰਦਾ ਪਾਣੀ ਦੀ ਸੰਯਮ ਨਾਲ ਵਰਤੋਂ ਕਰਦਾ। ਅਤੇ ਮੈਂ ਸਾਰੇ ਮਤਲਬ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਪਾਣੀ ਤੋਂ ਬਿਨਾਂ ਤਾਂ ਜ਼ਿੰਦਗੀ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਜੇ ਸਾਇੰਸਦਾਨ ਚੰਦ ਤੱਕ ਗਏ ਆ, ਜਦੋਂ ਉੱਥੇ ਇਹ ਪਤਾ ਲੱਗਾ ਵੀ ਇੱਥੇ ਦੁਨੀਆ ਰਹਿੰਦੀ ਆ, ਅਤੇ ਨਾਲੇ ਸੁਭਾਵਿਕ ਖਿਆਲ ਹੈ ਵੀ ਇੱਥੇ ਪਾਣੀ ਵੀ ਜ਼ਰੂਰ ਹੋਊਗਾ ਜੇ ਦੁਨੀਆ ਰਹਿੰਦੀ ਆ। ਇਸ ਕਰਕੇ ਪਾਣੀ ਦੀ ਸਾਨੂੰ ਸੰਯਮ ਨਾਲ ਵਰਤੋਂ ਕਰਨੀ ਚਾਹੀਦੀ ਆ। ਅਤੇ ਅਕਸਰ ਮੈਂ ਗੱਲ ਕਰਦਾ ਵੀ ਅਸੀਂ ਆਪਣੇ ਬਚਪਨ ਦੇ ਵਿੱਚ ਜਿਹੜਾ ਪਾਣੀ ਆ, ਉਹਦੀ ਖੂਹ ਦੀਆਂ ਮੌਣਾਂ 'ਚੋਂ ਵੀ ਕੱਢ ਕੱਢ ਕੇ ਪਾਣੀ ਪੀਤਾ। ਉਦੋਂ 20-20 ਫੁੱਟ 'ਤੇ ਮਤਲਬ ਪਾਣੀ ਹੁੰਦਾ ਸੀ ਅਤੇ ਲੇਕਿਨ ਅੱਜ 350 ਫੁੱਟ ਜਿਹੜਾ ਮਤਲਬ ਇਹ ਆ ਵੀ ਡੂੰਘਾਈ ਤੱਕ ਪਾਣੀ ਚੱਲ ਗਿਆ। ਉਹਦੇ ਮੁੱਖ ਦੋਸ਼ੀ ਅਸੀਂ ਖੁਦ ਆਪ ਵੀ ਹਾਂ, ਕਿਉਂਕਿ ਅਸੀਂ ਆਪਣੇ ਲਾਲਚ ਵੱਸ, ਮਤਲਬ ਸੁੱਖ ਸਹੂਲਤਾਂ ਦੀ ਖਾਤਰ ਇਹ ਅਸੀਂ ਬੈਲੈਂਸ ਬਣਾ ਹੀ ਨਹੀਂ ਸਕੇ ਵੀ ਜਿਹੜਾ ਪਾਣੀ ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਵੀ ਛੱਡਣਾ, ਜੋ ਸਾਨੂੰ ਵਿਰਾਸਤ ਮਿਲੀ ਸੀ ਉਹ ਆਪਣੇ ਅਸੀਂ ਬੱਚਿਆਂ ਨੂੰ ਵੀ ਛੱਡ ਕੇ ਜਾਈਏ। ਅਤੇ ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਪਾਣੀ ਦੀ ਜਿਹੜੀ ਆ, ਜਿੱਥੇ ਇਹਦੀ ਤੁਸੀਂ ਲਾਭ ਆਪਣਾ ਵਰਤੋਂ ਕਰਨੀ ਆ, ਜੋ ਇਹਦੀ ਦੂਜਾ ਕਰਨੀ ਆ, ਲੇਕਿਨ ਇਹਦੀ ਬੱਚਿਆਂ ਨੂੰ ਵੀ ਦੁਰਵਰਤੋਂ ਨਹੀਂ ਕਰਨੀ, ਵੇਸਟੇਜ ਪਾਣੀ ਨਾ ਜਾਵੇ। ਪਾਣੀ ਪੀਓ ਅਤੇ ਟੂਟੀ ਬੰਦ ਹੋ ਜਾਣੀ ਚਾਹੀਦੀ ਨਾਲ ਦੀ ਨਾਲ।
ਹਾਂਜੀ, ਮੈਂ ਅਮਰੀਕ ਸਿੰਘ, ਇਸ ਸਕੂਲ ਦਾ ਪ੍ਰਿੰਸੀਪਲ, ਸਕੂਲ ਆਫ ਐਮੀਨੈਂਸ ਬੰਗਾ ਦਾ। ਅਤੇ ਸਾਡੇ 30 ਜੂਨ ਨੂੰ ਪਿੱਛੇ ਮੈਡਮ ਜੀ ਸਾਇੰਸ ਟੀਚਰ ਜਿਹੜੇ ਹੈਗੇ ਉਹ ਰਿਟਾਇਰ ਹੋਏ ਸੀ ਅਤੇ ਉਹਨਾਂ ਦੀ ਰਿਟਾਇਰਮੈਂਟ ਦੀ ਖੁਸ਼ੀ ਦੇ ਵਿੱਚ ਉਹਨਾਂ ਦੇ ਹਸਬੈਂਡ ਸਰਦਾਰ ਦਿਲਬਾਗ ਸਿੰਘ ਜੀ ਬਾਗੀ ਸਾਹਿਬ, ਉਹਨਾਂ ਨੇ ਆਪਣੀ ਰੋਟਰੀ ਕਲੱਬ ਦੇ ਵੱਲੋਂ ਇਹ ਸਕੂਲ ਨੂੰ 150 ਲੀਟਰ ਜਿਹੜੀ ਕਪੈਸਿਟੀ ਵਾਲਾ ਹੈਗਾ ਉਹ ਵਾਟਰ ਕੂਲਰ ਸਾਨੂੰ ਡੋਨੇਟ ਕੀਤਾ ਆ। ਤੋ ਮੈਂ ਆਪਣੀ ਸੰਸਥਾ ਵੱਲੋਂ ਇਹਨਾਂ ਸਾਰੇ ਕਲੱਬ ਮੈਂਬਰਸ ਦਾ ਅਤੇ ਸਾਡੇ ਸਪੈਸ਼ਲੀ ਜਿਹੜੇ ਮੈਡਮ ਰਿਟਾਇਰ ਹੋਏ ਆ ਮਨਜੀਤ ਕੌਰ ਜੀ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ। ਅਤੇ ਬਾਕੀ ਇਹ ਬੱਚਿਆਂ ਦੀ ਸਾਡੀ ਕਾਫੀ ਲੋੜ ਸੀ, ਕਿਉਂਕਿ ਮੈਂ ਦੇਖਿਆ ਕਿ ਬੱਚੇ ਜਿਹੜੇ ਹੈਗੇ ਆ ਉਹ ਸਕੂਲ ਦੇ ਵਿੱਚ ਠੰਡਾ ਪਾਣੀ ਜਿਹੜਾ ਜ਼ਿਆਦਾ ਡਿਮਾਂਡ ਕਰਦੇ ਸੀ ਅਤੇ ਉਸ ਸੰਬੰਧੀ ਫਿਰ ਸਾਡੇ ਕੋਲ ਦੋ ਵਾਟਰ ਕੂਲਰ ਆਲਰੇਡੀ ਅਵੇਲੇਬਲ ਸੀਗੇ, ਲੇਕਿਨ ਬੱਚਿਆਂ ਦੀ ਜਿਹੜੀ ਆ ਲੋੜ ਆ ਉਹ ਪੂਰੀ ਨਹੀਂ ਸੀ ਹੁੰਦੀ ਅਤੇ ਸਾਨੂੰ ਇਸ ਕਰਕੇ ਉਹ ਵਾਟਰ ਕੂਲਰ ਤੋਂ ਜਿਹੜੇ ਛੋਟੇ ਪਲਾਸਟਿਕ ਦੇ ਵਾਟਰ ਕੂਲਰ ਹੈਗੇ ਆ ਉਹ ਭਰ ਕੇ ਅਲੱਗ-ਅਲੱਗ ਜਗ੍ਹਾ 'ਤੇ ਰੱਖਣੇ ਪੈਂਦੇ ਸੀਗੇ। ਅਤੇ ਹੁਣ ਉਹ ਸਮੱਸਿਆ ਜਿਹੜੀ ਹੈਗੀ ਆ ਉਹ ਸਾਡੀ ਹੱਲ ਹੋ ਜਾਏਗੀ, ਕਿਉਂਕਿ ਇਹਨਾਂ ਨੇ ਕਾਫੀ ਵੱਡੀ ਕਪੈਸਿਟੀ ਵਾਲਾ ਜਿਹੜਾ ਹੈਗਾ ਵਾਟਰ ਕੂਲਰ ਸਾਨੂੰ ਡੋਨੇਟ ਕੀਤਾ, ਤੋ ਇਹਦੇ ਨਾਲ ਬੱਚਿਆਂ ਨੂੰ ਜਿਹੜਾ ਠੰਡਾ ਪਾਣੀ ਆ ਉਹ ਵੀ ਅਵੇਲੇਬਲ ਹੋ ਜਾਏਗਾ। ਜਿੱਥੋਂ ਤੱਕ ਵੇਸਟੇਜ ਦੀ ਸਵਾਲ ਹੈ, ਅਸੀਂ ਇਹ ਜਿਹੜਾ ਵਾਟਰ ਕੂਲਰ ਇੰਸਟਾਲ ਕੀਤਾ ਤੋ ਇਹਦੀ ਜਿਹੜੀ ਆਊਟਲੈਟ ਹੈਗੀ ਆ ਉਹ ਸਾਰੀ ਜਿੰਨੇ ਸਾਡੇ ਸਕੂਲ ਦੇ ਗਰਾਊਂਡ ਵਾਲੀ ਸਾਈਡ 'ਤੇ ਬੂਟੇ ਲੱਗੇ ਹੋਏ ਆ, ਅਸੀਂ ਉਹਦੀ ਡਰੇਨੇਜ ਜਿਹੜੀ ਹੈ ਉਹ ਸਿਰਫ ਉਹ ਕਿਆਰੀ ਬਣਾ ਕੇ ਉਹਨਾਂ ਬੂਟਿਆਂ ਨੂੰ ਪਾਣੀ ਦੀ ਸਪਲਾਈ ਜਿਹੜੀ ਆ ਉਹ ਦਿੱਤੀ ਆ। ਤੋ ਮੇਰੀ ਕੋਸ਼ਿਸ਼ ਹੋਏਗੀ ਕਿ ਜਿਹੜਾ ਪੈਰ ਦੇ ਨਾਲ ਪੁਸ਼ ਬਟਨ ਦੇ ਨਾਲ ਟੂਟੀ ਜਿਹੜੀ ਚੱਲਦੀ ਆ ਅਤੇ ਅਸੀਂ ਉਹ ਇੰਸਟਾਲ ਕਰ ਦਈਏ ਤਾਂ ਕਿ ਪਾਣੀ ਦੀ ਜਿਹੜੀ ਵੇਸਟੇਜ ਹੈਗੀ ਆ ਉਹ ਫਿਰ ਵੀ ਘੱਟ ਤੋਂ ਘੱਟ ਹੋਵੇ। ਤੋ ਮੈਂ ਇੱਕ ਵਾਰੀ ਫੇਰ ਆਪਣੀ ਸਮੂਹ ਸੰਸਥਾ ਵੱਲੋਂ, ਆਪਣੇ ਅਧਿਆਪਕ ਸਾਥੀਆਂ ਵੱਲੋਂ ਅਤੇ ਵਿਦਿਆਰਥੀਆਂ ਵੱਲੋਂ ਇਹਨਾਂ ਸਾਰੇ ਕਲੱਬ ਮੈਂਬਰਸ ਦਾ ਅਤੇ ਮੈਡਮ ਮਨਜੀਤ ਕੌਰ ਜੀ ਦਾ ਅਤੇ ਉਹਨਾਂ ਦੇ ਹਸਬੈਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਹਿੰਦ।
ਮਾਹੀ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਜੇ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਕੋਈ ਵੀ ਬੰਗਾ ਨਿਵਾਸੀ ਜਾਂ ਬੰਗਾ ਹਲਕੇ ਦੇ ਜਿਹੜੇ ਇਹ ਪ੍ਰੋਜੈਕਟ ਕਰਦੇ ਆ, ਉਹਨਾਂ ਤੋਂ ਹੀ ਇੱਕ ਦੂਜੇ ਨੂੰ ਪ੍ਰੇਰਨਾ ਮਿਲਦੀ ਆ, ਜਿਹਦੇ 'ਚ ਤੁਹਾਡਾ ATC ਦਾ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਜਿੱਥੇ ਬੰਗਾ ਤੱਕ ਹੀ ਤੁਹਾਡਾ ਦਾਇਰਾ ਨਹੀਂ ਆ, ਵਿਦੇਸ਼ਾਂ ਵਿੱਚ ਵੀ ਤੁਹਾਡੀ ਜਦੋਂ ਇਹ ਖਬਰ ਪਹੁੰਚਦੀ ਆ ਤਾਂ ਇੱਕ ਦੂਜੇ ਨੂੰ ਪ੍ਰੇਰਨਾ ਜ਼ਰੂਰ ਮਿਲਦੀ ਆ ਵੀ ਇਹ ਚੰਗੇ ਪ੍ਰੋਜੈਕਟ ਹੋ ਰਹੇ ਆ, ਵੀ ਪਰਮਾਤਮਾ ਵਾਹਿਗੁਰੂ ਸਾਨੂੰ ਵੀ ਸਬੱਬ ਬਖਸ਼ੇ। ਉਹਦੇ ਤਹਿਤ ਹੀ ਅੱਜ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਰੋਟਰੀ ਕਲੱਬ ਗਰੀਨ ਵੱਲੋਂ, ਜਿਨ੍ਹਾਂ ਦੇ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਜੀ ਬਾਗੀ ਆ ਔਰ ਸਾਡੇ ਭਾਬੀ ਜੀ ਇਸ ਸਕੂਲ ਤੋਂ ਹੀ ਪਿੱਛੇ ਰਿਟਾਇਰਮੈਂਟ ਹੋਏ, ਉਹਨਾਂ ਨੇ ਅਤੇ ਕਲੱਬ ਦੇ ਸਾਰੇ ਮੈਂਬਰ ਦੇ ਇਸ ਪਰਿਵਾਰ ਦੇ ਸਹਿਯੋਗ ਨਾਲ ਇਹ ਵਾਟਰ ਕੂਲਰ ਡੋਨੇਟ ਕੀਤਾ। ਅਸੀਂ ਬਾਗੀ ਸਾਹਿਬ ਦੇ ਲਈ ਅਤੇ ਇਹਨਾਂ ਦੇ ਪਰਿਵਾਰ ਲਈ ਪਰਮਪਿਤਾ ਪਰਮਾਤਮਾ ਦੇ ਸ਼੍ਰੀ ਚਰਨਾਂ 'ਚ ਹਮੇਸ਼ਾ ਅਰਦਾਸ ਕਰਦੇ ਰਹਿੰਦੇ ਹਾਂ ਕਿ ਇੱਦਾਂ ਹੀ ਇਹ ਇਕੱਲੇ ਹੀ ਇੱਥੇ ਤੱਕ ਹੀ ਸੀਮਤ ਨਹੀਂ ਆ, ਚਾਹੇ ਭਰੂਣ ਹੱਤਿਆ ਦੀ ਗੱਲ ਹੋਵੇ, ਚਾਹੇ ਟਰੀ ਪਲਾਂਟੇਸ਼ਨ ਦੀ ਗੱਲ ਹੋਵੇ, ਚਾਹੇ ਨਸ਼ਿਆਂ ਵਿਰੋਧੀ ਗੱਲ ਹੋਵੇ, ਚਾਹੇ ਕਿਸੇ ਤਰ੍ਹਾਂ ਦਾ ਵੀ ਕੋਈ ਸਮਾਜ ਦੇ ਖੇਤਰ ਦੇ ਵਿੱਚ ਆਪਣੇ ਪੰਜਾਬ ਨੂੰ ਹਰਾ ਭਰਾ ਬਣਾਉਣ ਦੀ ਗੱਲ ਹੋਵੇ, ਇਹਨਾਂ ਦਾ ਹਮੇਸ਼ਾ ਸਹਿਯੋਗ ਰਹਿੰਦਾ, ਕਲੱਬ ਦਾ ਵੀ ਅਤੇ ਸਕੂਲ ਦੇ ਪ੍ਰਿੰਸੀਪਲ ਉਹਨਾਂ ਦਾ ਵੀ ਅਤੇ ਸਭ ਦਾ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਅਤੇ ਤੁਹਾਡਾ ਵੀ।
ਧੰਨਵਾਦ ਜੀ। ਮੈਨੂੰ ਬਹੁਤ ਖੁਸ਼ੀ ਆ ਕਿ ਰੋਟਰੀ ਕਲੱਬ ਬੰਗਾ ਗਰੀਨ ਬਾਗੀ ਸਾਹਿਬ ਦੀ ਅਗਵਾਈ ਦੇ ਵਿੱਚ ਬੜੇ ਅੱਛੇ ਅੱਛੇ ਪ੍ਰੋਜੈਕਟ ਜਿਹੜੇ ਲੈ ਰਿਹਾ ਵਾ, ਔਰ ਉਸੇ ਪ੍ਰੋਜੈਕਟਾਂ ਦਾ ਇੱਕ ਹਿੱਸੇ ਦੇ ਤੌਰ 'ਤੇ ਉਹਨਾਂ ਨੇ ਗੌਰਮੈਂਟ ਹਾਈ ਸਕੂਲ ਜਾਂ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਉਹਨਾਂ ਨੇ ਇੱਕ ਉਪਰਾਲਾ ਕੀਤਾ ਕਿ ਬੱਚਿਆਂ ਦੀ ਬਿਹਤਰੀ ਦੇ ਲਈ ਵਾਟਰ ਕੂਲਰ ਇੱਥੇ ਡੋਨੇਟ ਕੀਤਾ ਜਾਵੇ। ਔਰ ਇੰਟਰਸਟਿੰਗ ਗੱਲ ਹੈ ਕਿ ਉਹ ਸਾਰੇ ਰੋਟਰੀ ਦੇ ਮੈਂਬਰਾਂ ਨੂੰ ਨਾਲ ਲੈ ਕੇ ਜਿਹੜੇ ਹਰ ਕਦਮ ਜਿਹੜੇ ਚੁੱਕਦੇ ਆ। ਪ੍ਰਿੰਸੀਪਲ ਸਾਹਿਬ ਨੂੰ ਵੀ ਮੁਬਾਰਕਬਾਦ, ਜਿਨ੍ਹਾਂ ਨੇ ਇਹਨਾਂ ਸਾਰਿਆਂ ਨੂੰ ਪ੍ਰੋਜੈਕਟ ਨੂੰ ਉੱਪਰ ਲਿਜਾਣ ਦੇ ਲਈ ਰੋਟਰੀ ਕਲੱਬ ਨੂੰ ਖੂਬ ਸ਼ਲਾਘਾ ਜਿਹੜੀ ਕੀਤੀ ਆ। ਮੈਨੂੰ ਉਮੀਦ ਆ, ਜਿੱਦਾਂ ਬਾਗੀ ਸਾਹਿਬ ਨੇ ਦੱਸਿਆ ਕਿ ਵਾਟਰ ਦੀ ਬੜੀ ਸੰਯਮ ਨਾਲ ਵਰਤੋਂ ਕਰਨੀ ਚਾਹੀਦੀ ਆ। ਵਾਟਰ ਜਿਹੜਾ ਵਾ ਬੜਾ ਡਿਪਲੀਟ ਹੋ ਰਿਹਾ ਵਾ ਪੰਜਾਬ ਕੀ ਇੰਡੀਆ ਦੇ ਵਿੱਚ। ਜੇ ਅਸੀਂ ਹਰ ਲੋਕ, ਜਿੱਦਾਂ ਭਾਰਤ ਦੀ ਆਬਾਦੀ ਇਸ ਵੇਲੇ 140 ਕਰੋੜ ਆ, ਜੇ ਹਰ ਵਿਅਕਤੀ ਜਿਹੜਾ ਇੱਕ ਇੱਕ ਦਰਖਤ ਲਾਵੇ, ਤੇ ਇੱਕ ਦਿਨ ਪੇਪਰ ਦੇ ਵਿੱਚ ਮੈਂ ਪੜ੍ਹ ਰਿਹਾ ਸੀ ਕਿ ਟੈਂਪਰੇਚਰ ਜਿਹੜਾ 30-35 'ਤੇ ਆ ਸਕਦਾ ਹੈ। ਸੋ ਅਸੀਂ ਆਪਣਾ ਫਰਜ਼ ਸਮਝੀਏ ਕਿ ਪਾਣੀ ਦੀ ਅੱਛੀ ਤਰ੍ਹਾਂ ਵਰਤੋਂ ਕਰੀਏ ਔਰ ਘੱਟ ਤੋਂ ਘੱਟ ਸੰਯਮ ਨਾਲ ਵਰਤੋਂ ਕਰੀਏ। ਔਰ ਮੈਨੂੰ ਉਮੀਦ ਆ ਕਿ ਇਹ ਸਕੂਲ ਪ੍ਰਿੰਸੀਪਲ ਸਾਹਿਬ ਦੀ ਅਗਵਾਈ ਦੇ ਵਿੱਚ ਖੂਬ ਤਰੱਕੀ ਕਰੇਗਾ, ਜਿਸ ਤਰ੍ਹਾਂ ਪਹਿਲਾਂ ਤਰੱਕੀ ਕਰ ਰਿਹਾ ਹੈ। ਧੰਨਵਾਦ।
ਬਾਣੀ ਵਿੱਚ ਜਿਹੜਾ ਪਾਣੀ ਆ, ਉਹਨੂੰ ਗੁਰੂ ਦਾ ਦਰਜਾ ਦਿੱਤਾ, ਪਿਤਾ ਦਾ ਦਰਜਾ ਦਿੱਤਾ ਗਿਆ। ਭਾਵ ਕਿ ਇਹਦੀ ਦੁਰਵਰਤੋਂ ਨਾ ਕਰੋ, ਸੰਯਮ ਨਾਲ ਵਰਤੋ, ਲੋੜ ਅਨੁਸਾਰ ਵਰਤੋ। ਉਹਦੇ ਵਿੱਚ ਲੋੜਵੰਦ ਨੂੰ ਪਾਣੀ ਦੇਣਾ ਵੀ ਸਾਡਾ ਫਰਜ਼ ਹੈ। ਉਸੇ ਵਿਸ਼ੇ ਦੇ ਤਹਿਤ ਕਹਿ ਲਓ, ਉਦੇਸ਼ ਦੇ ਤਹਿਤ ਅੱਜ ਜਿਹੜਾ ਸਾਡਾ ਰੋਟਰੀ ਕਲੱਬ ਗਰੀਨ ਬੰਗਾ, ਜਿਹਦੇ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਬਾਗੀ ਜੀ ਆ, ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਅਸੀਂ ਅੱਜ ਇਹਨਾਂ ਬੱਚਿਆਂ ਨੂੰ, ਜਿੱਥੇ ਬਹੁਤ ਵੱਡੀ ਸਟਰੈਂਥ ਵਿੱਚ ਬੱਚੇ ਪੜ੍ਹਦੇ ਨੇ, ਗਰਮੀ ਬਹੁਤ ਹੈ ਔਰ ਬੱਚਿਆਂ ਦੀ ਹਮੇਸ਼ਾ ਹੀ ਠੰਡਾ ਪਾਣੀ ਪੀਣ ਦੀ ਚਾਹਤ ਰਹਿੰਦੀ ਹੈ। ਅਗਰ ਅਸੀਂ ਬੱਚਿਆਂ ਦੀਆਂ ਹਰ ਸਹੂਲਤਾਂ ਦੇਵਾਂਗੇ ਤਾਂ ਹੀ ਉਹ ਮਨ ਲਗਾ ਕੇ ਪੜ੍ਹਨਗੇ। ਉਹਦੇ ਤਹਿਤ ਇਸ ਸਕੂਲ ਵਿੱਚ, ਸੀਨੀਅਰ ਸੈਕੰਡਰੀ ਸਮਾਰਟ ਸਕੂਲ ਜੋ ਐਮੀਨੈਂਸ ਬਣ ਚੁੱਕਾ ਹੈ, ਉਹਦੇ ਵਿੱਚ ਇੱਕ ਵਾਟਰ ਕੂਲਰ ਜਿਹੜਾ ਦਿੱਤਾ ਗਿਆ। ਮੈਂ ਸਮਝਦਾ ਕਿ ਇਹਦੇ ਵਿੱਚ ਸਾਡੇ ਜਿਹੜੇ ਪ੍ਰਿੰਸੀਪਲ ਸਰ ਹੈ, ਉਹਨਾਂ ਦਾ ਉੱਦਮ ਹੈ, ਕਿਉਂਕਿ ਉਹ ਬੱਚਿਆਂ ਦੀ ਲੋੜਾਂ ਨੂੰ ਮੁੱਖ ਰੱਖਦੇ ਨੇ। ਉਹਨਾਂ ਨੂੰ ਪਤਾ ਹੈ ਕਿ ਬੱਚਿਆਂ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਔਰ ਨਾਲ ਹੀ ਉਹਨਾਂ ਨੂੰ ਇਹ ਪਤਾ ਹੈ ਵੀ ਇਹ ਕਿੱਥੋਂ ਪੂਰਤੀ ਕਰਾਉਣੀ ਆ। ਜੇਕਰ ਅਸੀਂ ਹਰ ਗੱਲ ਸਰਕਾਰ 'ਤੇ ਛੱਡ ਦਈਏ, ਸਰਕਾਰ ਨਹੀਂ ਪੂਰਾ ਕਰ ਸਕਦੀ। ਔਰ ਉਹਦੇ ਵਿੱਚ ਸਾਡੇ ਇੱਥੋਂ ਮੈਡਮ ਜੀ ਰਿਟਾਇਰ ਹੋਏ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਨੇ ਦੱਸਿਆ, ਪ੍ਰਿੰਸੀਪਲ ਸਰ ਨੇ ਦੱਸਿਆ ਅਤੇ ਉਹਦੇ ਤਹਿਤ ਇਹ ਜਿਹੜਾ ਅਸੀਂ ਵਾਟਰ ਕੂਲਰ ਅੱਜ ਇੱਥੇ ਦੇ ਰਹੇ ਆ। ਸਾਡਾ ਕਲੱਬ ਰੋਟਰੀ ਕਲੱਬ ਗਰੀਨ, ਸਾਰੇ ਹੀ ਮੈਂਬਰਾਂ ਦਾ, ਪ੍ਰਧਾਨ ਸਰ ਦਾ, ਸਭ ਦਾ ਮੈਂ ਧੰਨਵਾਦ ਕਰਦਾ ਕਿ ਐਸੇ ਤਰ੍ਹਾਂ ਛੋਟੇ ਛੋਟੇ ਕਾਰਜ ਕਰਦੇ ਰਹੀਏ। ਛੋਟੇ ਛੋਟੇ ਕਾਰਜਾਂ ਦੇ ਨਾਲ ਨਾ ਜਾਣੇ ਕਿੰਨੇ ਲੋਕਾਂ ਦੇ ਮਨਾਂ ਵਿੱਚ ਚਾਹਤ ਪੈਦਾ ਹੁੰਦੀ ਆ, ਕਿੰਨੇ ਹੋਰ ਇਹ ਤੋਂ ਮੋਟੀਵੇਟ ਹੁੰਦੇ ਆ ਕਿ ਅਸੀਂ ਵੀ ਕੁਛ ਕਰੀਏ। ਅਸੀਂ ਪਿੱਛੇ ਜਿਹੇ ਖਬਰ, ਮੈਨੂੰ ਮੌਕਾ ਮਿਲਿਆ ਜਾਣੇ ਦਾ, ਉਹਨਾਂ ਦੀ ਦੇਣ ਏਡੀ ਵੱਡੀ ਸੀ ਕਿ ਉਹਨਾਂ ਨੇ ਕਿਹਾ ਕਿ ਅਸੀਂ ਹਜ਼ਾਰਾਂ 'ਚ ਨਹੀਂ, ਲੱਖਾਂ ਦੀ ਗਿਣਤੀ 'ਚ ਦਰਖਤ ਲਾ ਚੁੱਕੇ ਹਾਂ, ਪਰ ਅਸੀਂ ਅੱਜ ਤੱਕ ਕਿਸੇ ਵੀ ਨਾ ਪੋਸਟ ਪਾਈ, ਨਾ ਫੇਸਬੁੱਕ 'ਤੇ, ਨਾ ਕਿਸੇ ਵੀ ਚੈਨਲ 'ਤੇ ਨਹੀਂ ਆਏ। ਪਰ ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਜੀ ਅੱਜ ਤੁਸੀਂ ਆ ਗਏ ਕਿ ਨਹੀਂ ਆ ਗਏ? ਤੁਹਾਡੇ ਤੋਂ ਨਾ ਜਾਣੇ ਕਿੰਨੇ ਲੋਕਾਂ ਨੇ ਸਿੱਖਣਾ। ਭਾਵ ਕਿ ਬੇਸ਼ੱਕ ਆ ਇੱਕ ਵਾਟਰ ਕੂਲਰ ਦਿੱਤਾ, ਅਸੀਂ ਸਾਰੇ ਆਏ ਹਾਂ, ਸਾਡਾ ਮਨੋਰਥ ਪਬਲਿਸਿਟੀ ਦਾ ਨਹੀਂ ਹੈ, ਨਾ ਅਸੀਂ ਚਾਹੁੰਦੇ ਹਾਂ ਕਿ ਇਸ ਚੀਜ਼ ਨੂੰ ਇੱਦਾਂ ਉਭਾਰਿਆ ਜਾਵੇ ਕਿ ਇੱਕ ਛੋਟੀ ਜਿਹੀ ਕੋਸ਼ਿਸ਼ ਨੂੰ ਦੂਰ ਦੂਰ ਤੱਕ ਪਹੁੰਚਾਇਆ ਜਾਵੇ। ਸਾਡਾ ਮਕਸਦ ਇਹੀ ਆ ਕਿ ਇਹ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਸਾਨੂੰ ਆਉਣਾ ਚਾਹੀਦਾ। ਜੋ ਵੀ ਬੱਚਿਆਂ ਦੀਆਂ ਲੋੜਾਂ ਆ, ਉਹਨਾਂ ਨੂੰ ਸਮਝਦੇ ਹੋਏ ਸਾਨੂੰ ਪੂਰੀਆਂ ਕਰਨੀਆਂ ਚਾਹੀਦੀਆਂ ਹਨ। ਇਸ ਕੋਸ਼ਿਸ਼ 'ਤੇ ਮੈਂ ਰੋਟਰੀ ਕਲੱਬ ਬੰਗਾ ਗਰੀਨ ਦਾ, ਪ੍ਰਧਾਨ ਜੀ ਬਾਗੀ ਸਾਹਿਬ ਦਾ, ਪ੍ਰਿੰਸੀਪਲ ਸਰ ਦਾ, ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you.